ਕੱਲ੍ਹ ਇੱਕ ਕਮੈਂਟ ਵੀ ਦੋਸਤਾਂ ਮਿੱਤਰਾਂ ਦਾ ਆਇਆ ਕਿ ਭਾਈ ਮਾਘੀ ਮੇਲੇ 'ਤੇ ਕੋਈ ਨਵੀਂ ਪਾਰਟੀ ਆ ਸਕਦੀ ਹੈ। ਅਕਸਰ ਮਾਘੀ ਮੇਲੇ 'ਤੇ ਸਿਆਸੀ ਜਿਹੜੀਆਂ ਮੀਟਿੰਗਾਂ 'ਤੇ ਹੁੰਦੀਆਂ ਨੇ, ਸਿਆਸੀ ਅਖਾੜਾ 'ਤੇ ਬਣ ਜਾਂਦਾ ਹੈ, ਪਰ ਸੱਚਮੁੱਚ ਕੋਈ ਨਵੀਂ ਪਾਰਟੀ ਆ ਸਕਦੀ ਹੈ? ਕੋਈ ਪੰਥਕ ਧਿਰ ਵੱਲੋਂ ਕੋਈ ਪਾਰਟੀ ਜਾਂ ਕੋਈ ਇੱਧਰ ਅਕਾਲੀ ਦਲ ਵਾਲੇ ਪਾਸਿਓਂ ਕੁਛ ਨਵਾਂ ਹੋ ਸਕਦਾ ਹੈ?
ਨਹੀਂ, ਦੇਖੋ, ਅੱਜ ਇੱਕ, ਦੋ, ਤਿੰਨ ਤਿੰਨ ਅਖਬਾਰਾਂ 'ਚ ਮੈਂ ਖਬਰ ਪੜ੍ਹੀ ਹੈ ਕਿ ਜੀ ਸਰਬਜੀਤ ਸਿੰਘ ਖਾਲਸਾ ਹੋਰੀਂ ਜਿਹੜੇ ਆ ਉਹ ਪਾਰਟੀ ਬਣਾ ਦੇਣਗੇ, ਮਤਲਬ Amritpal Singh ਵਾਲਾ ਧੜਾ, ਸਿੱਧੇ ਤੌਰ ਤੇ ਕਹਿ ਲਓ, ਸਪਸ਼ਟ ਤੌਰ ਤੇ ਧੜਾ ਇਸ ਕਰਕੇ ਕਿਉਂਕਿ ਹਾਲੇ ਤੱਕ ਇਸ ਤਨਜ਼ੀਮ ਦਾ ਕੋਈ ਅਫੀਸ਼ੀਅਲ ਨੇਮ ਨਹੀਂ ਹੈ, ਨਾਮ ਨਹੀਂ ਹੈ।
ਜੀ। ਹੂੰ। ਜੀ। ਹੂੰ ਜੀ।
ਠੀਕ ਹੈ ਜੀ। ਤਨਜ਼ੀਮ ਕਹਿੰਦੇ ਆਪਾਂ ਕਿਸੇ ਸੰਗਠਨ ਨੂੰ, ਦਲ ਨੂੰ।
ਹੂੰ ਜੀ।
ਹਾਲ ਦੀ ਘੜੀ ਉਹ ਤਨਜ਼ੀਮ ਤੇ ਹੈਗੀ ਆ, ਆਪਾਂ ਨੂੰ ਵੀ ਪਤਾ ਹੈ, ਉਹਨਾਂ ਦੀ ਟੀਮ ਕੰਮ ਕਰ ਰਹੀ ਆ, ਗਰਾਊਂਡ ਤੇ ਵੀ ਆ, ਸੋਸ਼ਲ ਮੀਡੀਆ ਤੇ ਵੀ ਆ, ਕੈਡਰ ਦੇ ਰੂਪ ਦੇ ਵਿੱਚ ਵੀ ਆ।
ਬਿਲਕੁਲ ਬਿਲਕੁਲ। ਹੂੰ। ਜੀ।
ਤਾਂ ਇੱਕ ਤਨਜ਼ੀਮ ਤਾਂ ਲਗਭਗ ਲਗਭਗ ਉਹ ਬਣਦੀ ਹੈ, ਪਰ ਉਸ ਤਨਜ਼ੀਮ ਦੀ ਹਾਲੇ ਕਹਿ ਲਓ ਕਿ ਜੋ ਨਾਮ ਦੇ ਪੱਖੋਂ ਹਸਤੀ ਹੈ ਜਾਂ ਉਹਦਾ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਉਹ ਤੇ ਸਭ ਕੁਝ ਹਾਲੇ ਸਪਸ਼ਟ ਨਹੀਂ ਹੈ ਨਾ।
ਲਗਭਗ ਉਹ ਪੱਕੇ ਤੌਰ 'ਤੇ ਕਹਿ ਸਕਦੇ ਹਾਂ ਤੈਅ ਆ। ਜੀ। ਹੂੰ। ਹੂੰ। ਜੀ।
ਤਾਂ ਇਹ ਖਬਰਾਂ ਜਿਹੜੀਆਂ ਕੱਲ੍ਹ ਇੱਥੇ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਜੇ ਆਡੀਅੰਸ ਇਸ ਤਰ੍ਹਾਂ ਦਾ ਇੱਕ ਕਮੈਂਟ ਦਿੰਦੀ ਹੈ ਤਾਂ ਉਹ ਸੱਚ ਸਾਬਤ ਹੁੰਦਾ ਹੈ।
ਹੂੰ।
ਇਟ ਮੀਨ ਕਿ ਤੁਹਾ ਤੁਹਾਡੇ ਜਿਹੜੇ ਭਾਗ ਆ ਬੜੇ ਵਧੀਆ ਕਿ ਤੁਹਾਡੇ ਕੋਲ ਐਸੀ ਆਡੀਅੰਸ ਹੈ ਜਿਹੜੀ ਕਿ ਖੁਦ ਇੱਕ ਰਿਪੋਰਟਰ ਦਾ ਕੰਮ ਕਰਦੀ ਹੈ, ਚਾਹੇ ਜਿੱਦਾਂ ਮਰਜ਼ੀ।
ਜੀ। ਬਿਲਕੁਲ। ਹੂੰ, ਇੱਕ ਹੋਰ ਕਿਆਸ ਲਾ ਲੈਂਦੀ ਨਾਲ ਨਾਲ, ਬਿਲਕੁਲ।
ਕਿਆਸ ਨਹੀਂ ਹੈ ਸਰ, ਇਹਨੂੰ ਕਿਆਸ ਨਹੀਂ ਕਹਿੰਦੇ, ਇਹਨੂੰ ਕਿਆ ਪੱਤਰਕਾਰਤਾ ਦੀ ਭਾਸ਼ਾ 'ਚ ਕਹਿੰਦੇ ਆ ਕਿ ਅਗਾਊ ਖੋਜ ਕਰਕੇ ਦਿੱਤੀ ਰਿਪੋਰਟ ਜਿਹੜੀ ਕਿ ਸੱਚ ਸਾਬਤ ਹੁੰਦੀ ਹੈ।
ਜੀ। ਹੂੰ। ਹੂੰ। ਜੀ।
ਤਾਂ ਇਹ ਤੇ ਕਹਿ ਲਓ ਕਿ ਪੱਤਰਕਾਰਤਾ ਦਾ ਇੱਕ ਮਤਲਬ ਕਿ ਮੁਸ਼ਕਲ ਟਾਸਕ ਹੁੰਦਾ ਕਿ ਤੁਸੀਂ ਪਹਿਲਾਂ ਹੀ ਜਾਣਕਾਰੀ ਦੇ ਰਹੇ ਹੋ ਔਰ ਉਹਦੀ ਮੁੜ ਕੇ ਸਮੇਂ ਨੇ ਸਟੀਕਤਾ ਜਿਹੜੀ ਹੈ ਉਹ ਬਰਕਰਾਰ ਰੱਖਣੀ ਹੈ।
ਹੂੰ ਹੂੰ। ਜੀ। ਹੂੰ।
ਡਬਲ ਚੈਲੰਜ ਹੁੰਦਾ ਕਿ ਪਹਿਲਾਂ ਤਾਂ ਕੱਢ ਕੇ ਲਿਆਓ, ਫਿਰ ਉਹ ਸੱਚ ਵੀ ਸਾਬਤ ਹੋਵੇ।
ਜੀ ਜੀ, ਬਿਲਕੁਲ ਬਿਲਕੁਲ। ਹੂੰ।
ਤਾਂ ਇੱਥੇ ਜੇ ਆਡੀਅੰਸ ਇਦਾਂ ਦੀ ਜਾਣਕਾਰੀ ਕੱਢ ਕੇ ਲਿਆਉਂਦੀ ਆ ਕਿ ਹਾਂਜੀ ਇਹ ਇੱਕ ਧੜਾ ਜਿਹੜਾ ਉਹ ਮਾਘੀ ਦੇ ਮੌਕੇ ਤੇ ਐਲਾਨ ਕਰ ਸਕਦਾ ਆਪਣੇ ਦਲ ਦਾ, ਤਾਂ ਉਹ ਵਾਕਿਆ ਅਗਲੇ ਦਿਨ ਖਬਰਾਂ ਛਪ ਜਾਂਦੀਆਂ ਨੇ ਸਭ।
ਜੀ। ਹੂੰ।
ਤਾਂ ਫਿਰ ਮੰਨਣਾ ਪਊਗਾ ਕਿ ਆਡੀਅੰਸ ਦਾ ਵੀ ਆਪਣਾ ਜਿਹੜਾ ਨੈਟਵਰਕ ਹੈ ਉਹ ਕੰਮ ਕਰਦਾ, ਚਾਹੇ ਉਹ ਸੂਚਨਾ ਮੀਡੀਆ ਅਦਾਰਿਆਂ ਤੋਂ ਲੈਂਦੇ ਨੇ, ਚਾਹੇ ਜਿੱਦਾਂ ਮਰਜ਼ੀ ਆਦਾਨ ਪ੍ਰਦਾਨ ਹੁੰਦਾ, ਚਾਹੇ ਪਾਰਟੀਆਂ ਦੇ ਅੰਦਰੋਂ ਸੂਚਨਾਵਾਂ ਮਿਲਦੀਆਂ, ਤਾਂ ਉਹ ਇੱਕ ਮੈਂ ਕਹਿੰਦਾ ਕਿ ਵਧੀਆ ਕੰਮ ਹੈ।
ਬਿਲਕੁਲ ਬਿਲਕੁਲ। ਹੂੰ। ਜੀ ਜੀ ਜੀ। ਹੂੰ।
ਦੂਜੀ ਚੀਜ਼, ਅਸੀਂ ਇਹਦੇ ਤੇ ਇੱਕ ਪੁਸ਼ਟੀ ਕਰ ਦਿੰਦੇ ਹਾਂ।
ਜੀ।
ਦੇਖੋ, ਇਹਨਾਂ ਦੀ ਟੀਮ ਦੇ ਵਿੱਚੋਂ ਹੀ ਇੱਕ ਲੀਡਰ ਦੇ ਨਾਲ ਸਾਡੀ ਗੱਲਬਾਤ ਹੋਈ, ਠੀਕ ਹੈ ਜੀ।
ਹੂੰ।
ਉਹਨਾਂ ਨੇ ਕਿਹਾ ਕਿ ਕਨਫਰਮ ਹੈ ਜੀ, ਮਤਲਬ ਕਿ ਖਬਰਾਂ ਤੋਂ ਅਗਲੀ ਹੁਣ ਚੀਜ਼ ਆਪਾਂ ਕਰ ਦਿੰਦੇ ਹਾਂ ਕਿ ਕਨਫਰਮ ਹੈ।
ਕਿਆ ਬਾਤ। ਕਨਫਰਮ ਵਾਲੀ, ਬਿਲਕੁਲ।
ਉਹ ਤੇ ਕਹਿੰਦੇ ਕਿ ਅਸੀਂ ਜਗ੍ਹਾ ਲੱਭ ਰਹੇ ਹਾਂ ਜੀ ਕਾਨਫਰੰਸ ਵਾਸਤੇ ਮੁਕਤਸਰ, ਸਾਡੀ ਟੀਮ ਗਈ ਹੋਈ ਆ, ਸਰਬਜੀਤ ਸਿੰਘ ਖਾਲਸਾ ਹੋਰਾਂ ਨੇ ਟੀਮ ਭੇਜੀ ਹੋਈ ਆ, ਬਿਲਕੁਲ ਜੀ ਇਹ ਕਨਫਰਮ ਹੈ ਉਹਨਾਂ ਦੇ ਮੁਤਾਬਕ, ਠੀਕ ਹੈ ਜੀ।
ਹੂੰ। ਬਿਲਕੁਲ, ਸੱਚਮੁੱਚ ਫਿਰ ਤੇ ਕਿਆਸ ਨਹੀਂ ਕਿਹਾ ਜਾਂਦਾ, ਫਿਰ ਤਾਂ ਪੁਖਤਾ ਹੋ ਗਈ ਗੱਲ। ਹੂੰ। ਜੀ ਜੀ। ਹੂੰ।
ਤਾਂ ਉਹਨਾਂ ਕਿਹਾ ਕਿ ਅਸੀਂ ਕਾਨਫਰੰਸ ਕਰਾਂਗੇ ਬਕਾਇਦਾ, ਮਾਘੀ ਦੇ ਮੇਲੇ ਤੇ ਸਾਡੀ ਕਾਨਫਰੰਸ ਹੋਊਗੀ, ਅਸੀਂ ਜਗ੍ਹਾ ਲੈਣ ਵਾਸਤੇ, ਜਗ੍ਹਾ ਲੱਭਣ ਵਾਸਤੇ ਟੀਮ ਭੇਜੀ ਹੋਈ ਆ, ਤੇ ਉਸ ਤੋਂ ਬਾਅਦ ਸਟੇਜ ਤੋਂ ਐਲਾਨ ਹੋ ਜਾਏਗਾ।
ਹੂੰ। ਜੀ। ਹੂੰ।
ਜੀ।
ਹੁਣ ਸਵਾਲ ਦੋ ਤਿੰਨ ਸੀਗੇ ਕਿ ਬਾਈ ਕੀ ਤੁਸੀਂ ਜਿੱਦਾਂ ਸੁਧਾਰ ਲਹਿਰ ਵਾਲੇ ਆ, ਕੀ ਇਹਨਾਂ ਨੂੰ ਵੀ ਮੰਚ ਤੇ ਬੁਲਾਓਗੇ, ਜਾਂ ਦੂਜੀਆਂ ਤਨਜ਼ੀਮਾਂ ਚੋਂ ਜਿਹੜੇ ਇੱਧਰ ਆਉਣੇ ਚਾਹੁੰਦੇ ਕਿ ਤੁਸੀਂ ਇਨਵੀਟੇਸ਼ਨ ਉਹਨਾਂ ਨੂੰ ਭੇਜੋਗੇ ਜਾਂ ਖੁੱਲ੍ਹਾ ਸੱਦਾ ਰਹੇਗਾ?
ਜੀ। ਜੀ। ਹੂੰ।
ਤਾਂ ਉਹਨਾਂ ਨੇ ਕਿਹਾ ਕਿ ਦੇਖੋ, ਸਾਡੀ ਜਿਹੜੀ ਟੀਮ ਆ ਫਿਲਹਾਲ ਜੋ ਕੰਮ ਕਰ ਰਹੇ ਆ, ਅਸੀਂ ਹੀ ਐਲਾਨ ਕਰਾਂਗੇ, ਅਸੀਂ ਹੀ ਤੁਰਾਂਗੇ, ਮੁੜ ਕੇ ਸੱਚੇ ਪਾਤਸ਼ਾਹ ਮਿਹਰ ਕਰੂਗਾ, ਜਿਹੜਾ ਵੀ ਆਈ ਗਿਆ ਤਾਂ ਵੇਖੀ ਜਾਏਗੀ।
ਹੂੰ। ਜੀ। ਬਿਲਕੁਲ, ਜਿਹੜਾ ਵੀ ਚਲੋ ਵਿਚਾਰਧਾਰਾ ਦੇ ਨਾਲ ਜਿਹੜਾ ਸਹਿਮਤ ਹੁੰਦਾ ਤੇ ਉਹ ਆਉਂਦਾ ਜਾਏਗਾ।
ਉਧਰੋਂ ਅਕਾਲੀ ਲਹਿਰ ਵਾਲੇ ਜਿਹੜੇ ਹੈਗੇ ਆ, ਉਹਨਾਂ ਦੇ ਵੀ ਇੱਕ ਲੀਡਰ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਦੇਖੋ ਅਸੀਂ ਨਹੀਂ ਜਾਵਾਂਗੇ, ਕਿਉਂਕਿ ਸਾਡੀ ਫਿਲਹਾਲ ਜਿਹੜੀ ਨਿਗਾਹ ਲੱਗੀ ਹੋਈ ਆ ਉਹ ਲੱਗੀ ਹੋਈ ਆ ਨਵੀਂ ਭਰਤੀ ਵਾਲੇ ਆਦੇਸ਼ ਤੇ।
ਹੂੰ। ਜੀ। ਹੂੰ।
ਜਦੋਂ ਤੱਕ ਉਹ ਆਦੇਸ਼ ਪੂਰਾ ਹੁੰਦਾ ਨਹੀਂ, ਪੂਰਨ ਤੌਰ ਤੇ ਲਾਗੂ ਨਹੀਂ ਹੁੰਦਾ, ਅਸੀਂ ਛੱਡ ਨਹੀਂ ਸਕਦੇ, ਅਸੀਂ ਉਹਨੂੰ ਉਡੀਕਾਂਗੇ।
ਜੀ। ਜੀ। ਬਿਲਕੁਲ।
ਸੁਭਾਵਿਕ ਹੈ, ਉਹਨਾਂ ਦਾ ਉਡੀਕਣਾ ਬਣਦਾ ਹੈ ਜੀ।
ਹੂੰ, ਕਿਉਂਕਿ ਉਹਨਾਂ ਕੋਲੇ ਤਾਂ ਪੂਰੀ ਪਾਰਟੀ ਹੈ ਹੀ, ਜੇ ਮੰਨ ਲਓ ਸਾਰਾ ਕੁਝ ਜੁੜ ਕੇ ਫੇਰ ਉੱਥੇ ਜੁੜ ਜਾਂਦਾ ਤੇ।
ਹਾਂਜੀ, ਇਹ ਦੂਜਾ ਵੀ ਕਲੀਅਰ ਹੋ ਗਿਆ ਕਿ ਜਿਹੜੇ ਅਕਾਲੀ ਦਲ ਬਾਦਲ ਚੋਂ ਸੁਧਾਰਵਾਦੀ ਲੀਡਰ ਆ ਉਹ ਵੀ ਮੰਚ ਤੇ ਨਹੀਂ ਜਾ ਰਹੇ।
ਹੂੰ। ਜੀ। ਹੂੰ।
ਤਾਂ ਉਹਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਨਿੱਜੀ ਤੌਰ ਤੇ ਵੀ ਕਿਸੇ ਦੇ ਨਾਲ ਇਹ ਨਹੀਂ ਵੀ ਸੰਪਰਕ ਕੀਤਾ ਕਿ ਤੁਸੀਂ ਆਓ ਜੀ ਤੁਸੀਂ ਆਓ, ਫਿਲਹਾਲ ਜਿਹੜੀ ਸਾਡੀ ਕੋਰ ਟੀਮ ਆ ਉਹ ਹੀ ਉੱਥੋਂ ਐਲਾਨ ਕਰੂਗੀ। ਤੇ ਫਿਰ ਤੀਜਾ ਸਸਪੈਂਸ ਕਿ ਨਾ, ਤੇ ਨਾ ਤੇ ਉਹਨਾਂ ਕਿਹਾ ਕਿ ਵੀਰੇ ਨਾ ਨਾ ਨਹੀਂ ਦੱਸਣਾ ਅਸੀਂ, ਨਾ ਨਹੀਂ ਦੱਸਾਂਗੇ, ਨਾ ਤੁਸੀਂ ਸੁਣੋਗੇ ਮੰਚ ਤੋਂ।
ਜੀ। ਨਾ ਬਰੇ ਨਾ। ਜੀ। ਹੂੰ।
ਤਾਂ ਆਹ ਗੱਲਾਂ ਉਹਨਾਂ ਨੇ ਕਲੀਅਰ ਕਰ ਦਿੱਤੀਆਂ, ਤਾਂ ਮਤਲਬ ਕਿ ਕਨਫਰਮੇਸ਼ਨ ਤੇ ਹੋ ਗਈ।
ਜੀ।
ਹੁਣ ਸੰਵਿਧਾਨ ਵਗੈਰਾ, ਨਾਮ ਵਗੈਰਾ, ਏਜੰਡੇ ਜਿਹੜੇ ਉਹ ਫਿਰ ਬਾਅਦ ਦੇ ਵਿੱਚ ਸੈੱਟ ਕੀਤੇ ਜਾਣਗੇ।
ਹੂੰ।
ਸੋ ਇਹ ਸਾਫ਼ ਆ ਕਿ ਮਾਘੀ ਦੇ ਮੌਕੇ ਤੇ ਪੰਥਕ ਰਾਜਨੀਤੀ ਜਿਹੜੀ ਆ ਉਹ ਇੱਕ ਵਾਰੀ ਮਘੇਗੀ।
ਜੀ। ਹੂੰ।
ਬਾਕੀ ਹੁਣ ਉਹ ਤੇ ਸਮਾਂ ਹੀ ਨਿਰਧਾਰਿਤ ਕਰੂਗਾ ਕਿ ਜਿਹੜਾ ਪਾਣੀ Amritpal Singh ਜਾਂ ਸਰਬਜੀਤ ਸਿੰਘ ਖਾਲਸਾ ਹੋਰਾਂ ਦੀ ਚੜ੍ਹਾਈ ਵਾਲਾ ਚੜ੍ਹਿਆ, ਉਹਦਾ ਲੈਵਲ ਹੋਰ ਵੀ ਤਾਂਹ ਨੂੰ ਜਾਊ ਜਾਂ ਉੱਥੇ ਰਹੂ ਜਾਂ ਉਹ ਤੋਂ ਥੱਲੇ ਆ ਜਾਊ।
ਹੂੰ। ਜੀ। ਥੱਲੇ ਆਓ, ਬਿਲਕੁਲ।
ਦੇਖੋ, ਬਹੁਤ ਸਾਰੇ ਮਸਲੇ ਜਿਹੜੇ ਆ ਫਿਰ ਜਦੋਂ ਤੁਸੀਂ ਇੱਕ ਤਨਜ਼ੀਮ ਦੇ ਰੂਪ 'ਚ ਆ ਜਾਂਦੇ ਹੋ ਨਾ, ਬਹੁਤ ਸਾਰੇ ਮਸਲੇ ਫਿਰ ਤੁਹਾਡੇ ਸਾਹਮਣੇ ਜਿਹੜੇ ਆ ਹੋਰ ਵੀ ਹੁੰਦੇ ਆ ਕਿ ਕਿਸ ਕਿਸ ਵਰਗ ਨੂੰ ਐਡਰੈਸ ਹੋ ਰਹੇ ਹੋ।
ਹੂੰ। ਹੋਰ ਵੀ ਹੁੰਦੇ, ਬਿਲਕੁਲ।
ਫਿਰ ਇਸ ਤੋਂ ਇਲਾਵਾ ਕਿ ਖੁੱਲ੍ਹ ਕੇ ਤੁਹਾਨੂੰ ਕ੍ਰਿਟੀਸਾਈਜ਼ ਵੀ ਕੀਤਾ ਜਾਏਗਾ ਨਾ, ਤੁਹਾਡੀਆਂ ਗਤੀਵਿਧੀਆਂ ਦਾ ਵਿਸ਼ਲੇਸ਼ਣ ਹੋਏਗਾ ਬਕਾਇਦਾ ਜਦੋਂ ਤੁਸੀਂ ਸਿਆਸੀ ਤਨਜ਼ੀਮ 'ਚ ਢਲ ਜਾਂਦੇ ਹੋ।
ਜੀ। ਬਿਲਕੁਲ।
ਫਿਰ ਤੁਸੀਂ ਮਤਲਬ ਕਿ ਪੰਥਕ ਰਾਜਨੀਤੀ ਹੀ ਕਰਨੀ ਹੈ ਜਾਂ ਉਹ ਉਹ ਮਤਲਬ ਕਿ ਉਹਦੇ ਵਿੱਚ ਸਮੁੱਚਤਾ ਆ ਜਾਣੀ ਹੈ ਕਿ ਹਾਂ ਬਈ ਦੂਜੇ ਵਰਗਾਂ ਦੀ ਵੀ ਗੱਲ ਕਰਨੀ ਹੈ ਜਾਂ ਇਕੱਲੇ ਸਿੱਖਾਂ ਦੇ ਮਸਲੇ ਤੇ ਹੀ ਰਾਜਨੀਤੀ ਕਰਨੀ ਹੈ, ਤਾਂ ਉਹ ਸਪਸ਼ਟਤਾ ਹਾਲੇ ਅੱਗੇ।
ਹੂੰ। ਸਮੁੱਚਤਾ ਹੈ। ਹੂੰ। ਜੀ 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 ਇਹ ਸਭ ਤੋਂ ਵੱਡਾ ਸਵਾਲ ਹੀ ਇਹ ਹੋਏਗਾ ਸ਼ਾਇਦ ਜਦੋਂ।
ਹਾਂਜੀ, ਕਈ ਚੈਲੰਜ ਹੋਣਗੇ ਹਾਲੇ, ਪਰ ਉਹ ਸਮੇਂ ਨੇ ਤੈਅ ਕਰਨਾ ਆ ਕਿ ਬਈ ਉਹਨਾਂ ਚੈਲੰਜਾਂ ਨੂੰ, ਕਿਉਂਕਿ ਸਰਬਜੀਤ ਸਿੰਘ ਖਾਲਸਾ ਤੁਸੀਂ ਦੇਖਿਆ ਹੋਣਾ ਉਹਨਾਂ ਦਾ ਕਾਰਜਕਾਲ ਹੁਣ ਤੱਕ ਕਿ ਉਹ ਕੋਈ ਐਸਾ ਚਮਤਕਾਰੀ ਕੋਈ ਕਰਿਸ਼ਮਾਈ ਕੰਮ ਤੇ ਨਹੀਂ ਕਰ ਸਕੇ, ਕਿਉਂਕਿ Amritpal Singh ਨੂੰ ਤੇ ਆਪਾਂ ਕਹਿ ਨਹੀਂ ਸਕਦੇ, ਉਹ ਤੇ ਅੰਦਰ ਬੈਠੇ ਨੇ।
ਹੂੰ। ਹੂੰ ਹੂੰ। ਜੀ। ਕੰਮ ਨਹੀਂ ਕਰ ਸਕੇ, ਬਿਲਕੁਲ। ਉਹ ਤੇ ਅੰਦਰ ਬੈਠੇ, ਬਿਲਕੁਲ।
ਜਿਹੜੇ ਐਮਪੀ ਬਾਹਰ ਨੇ, ਜੇ ਉਹਨਾਂ ਦੇ ਕੰਮਕਾਰ ਨੂੰ ਆਪਾਂ ਦੇਖੀਏ ਤਾਂ ਇਹੀ ਇੱਕ ਵੱਡਾ ਚੈਲੰਜ ਹੋਏਗਾ ਨਾ ਕਿ ਕੀ ਜਿਹੜੀ ਉਸ ਵੇਲੇ ਇੱਕ ਬੜੀ ਜ਼ਬਰਦਸਤ ਸਪੋਰਟ ਮਿਲੀ, ਕਿ ਉਹ ਸਪੋਰਟ ਉੱਤੇ ਜਾਏਗੀ, ਉੱਥੇ ਰਹੇਗੀ ਜਾਂ ਉਹ ਤੋਂ ਵੀ ਥੱਲੇ ਆਏਗੀ, ਬਿਲੋ ਆਏਗੀ।
ਹੂੰ। ਜੀ। ਜਾਂ ਜਿਨ੍ਹਾਂ ਨੂੰ ਮੌਕਾ ਮਿਲਿਆ ਉਹਨਾਂ ਨੇ ਉਹਦੇ ਵਿੱਚ ਕੀ ਹੁਣ ਤੱਕ ਕੋਈ ਯੋਗਦਾਨ ਕੀ ਪਾਇਆ, ਉਹ ਵੀ ਵਿੱਚ ਗੱਲ।
ਤਾਂ ਇਹ ਇਹ ਚੀਜ਼ ਹੈਗੀ ਆ। ਹਾਂ ਹਾਂਜੀ, ਉਹ ਤਾਂ ਫਿਰ ਸਵਾਲ ਤੇ ਸਰ ਹੋਣਗੇ ਹੋਣਗੇ ਨਾ।
ਜੀ।
ਮੈਂ ਤੁਹਾਨੂੰ ਦੱਸਿਆ, ਜਦੋਂ ਤੁਸੀਂ ਤਨਜ਼ੀਮ ਦੇ ਰੂਪ 'ਚ ਖੁੱਲ੍ਹ ਕੇ ਮੈਦਾਨ 'ਚ ਆ ਜਾਓਗੇ ਤਾਂ ਫਿਰ ਸਵਾਲ ਵੀ ਖੁੱਲ੍ਹ ਕੇ ਹੋਣਗੇ ਨਾ ਤੁਹਾਨੂੰ ਤਨਜ਼ੀਮ ਦੇ ਰੂਪ 'ਚ।
ਹੂੰ। ਜੀ ਬਿਲਕੁਲ। ਹੂੰ, ਬਿਲਕੁਲ ਬਿਲਕੁਲ। Amritpal Singh ਜੀ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਪਾਰਟੀਆਂ ਕਾਫੀ ਨੇ, ਹੋਰ ਆ ਜਾਣਗੀਆਂ। ਬਲਵਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ 'ਤੇ ਇਹ ਵੀ ਰੌਲਾ ਪੈ ਗਿਆ, ਕਹਿੰਦੇ ਕਿ ਚੌਦਾਂ ਨੂੰ ਭਾਈ Amritpal Singh ਵੀ ਬਾਹਰ ਆ ਰਹੇ ਨੇ, ਪਰ ਚੌਦਾਂ ਨੂੰ ਕਹਿੰਦੇ ਸਿਰਫ ਪਾਰਟੀ ਦਾ ਐਲਾਨ ਹੋ ਰਿਹਾ। ਜਟਵੈੜ ਜੀ ਵੀ ਕਹਿ ਰਹੇ ਨੇ ਕਿ ਪਾਰਟੀਆਂ ਵਾਧੂ ਹੈ, ਪਰ ਲੋਕਾਂ ਦੇ ਮਸਲੇ ਜਿਹੜੇ ਕਹਿੰਦੇ ਉਹ ਹੱਲ ਨਹੀਂ ਹੋਣੇ, ਉਹ ਜਿਹੜਾ ਔਖਾ ਕੰਮ ਇਹਨਾਂ ਦੇ ਵਾਸਤੇ ਨਹੀਂ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਬੀਬੀ ਖਾਲੜਾ ਜੀ ਵੀ ਹਿੱਸਾ ਹੋਣਗੇ ਕਹਿੰਦੇ।
ਹਾਂਜੀ, ਹੈਗੇ ਨੇ ਉਹ। ਤੁਸੀਂ ਨਾ ਇੱਕ ਦੇਖੋ, ਕੱਲ ਅਜੀਤ 'ਚ ਲੱਗਾ ਸੀ, ਅੱਜ ਸ਼ਾਇਦ ਟ੍ਰਿਬਿਊਨ 'ਚ ਵੀ ਲੱਗਾ ਹੈ, ਅੱਧੇ ਕੁ ਸਫੇ ਦਾ।
ਜੀ। ਹੂੰ।
ਉਹ ਜਿਹੜੇ ਪੀਲੀਭੀਤ ਐਨਕਾਊਂਟਰ 'ਚ ਮਾਰੇ ਗਏ ਨੇ ਤਿੰਨ ਨੌਜਵਾਨ, ਉਹਨਾਂ ਦਾ ਭੋਗ ਦਾ ਉਹ ਇਸ਼ਤਿਹਾਰ ਹੈ।
ਜੀ। ਹੂੰ।
ਉਹ ਜਦੋਂ ਇਸ਼ਤਿਹਾਰ ਕੱਲ ਕੇ ਪਰਸੋਂ ਮੈਂ ਅਜੀਤ 'ਚ ਵੇਖਿਆ, ਛੋਟਾ ਜਿਹਾ ਸੀਗਾ, ਕੁਝ ਸੈਂਟੀਮੀਟਰ ਦਾ ਸੀਗਾ, ਤੇ ਮੇਰੇ ਮਨ 'ਚ ਉਦੋਂ ਹੀ ਖੁੜਕੀ, ਮੈਂ ਕਿਹਾ ਲਓ ਜੀ, ਮਤਲਬ ਕਿ ਇਹ ਜਿਹੜੇ ਭੋਗਾਂ ਦੇ ਇਸ਼ਤਿਹਾਰ ਆਉਣ ਲੱਗ ਪਏ ਨਾ, ਤਾਂ ਸਮਝੋ ਕਿ ਜਲਦੀ ਐਲਾਨ ਹੋ ਜਾਏਗਾ।
ਹੂੰ। ਜੀ।
ਪਹਿਲਾਂ ਇਸ਼ਤਿਹਾਰ ਜਿਹੜਾ ਆਇਆ ਸੀਗਾ ਪਰਸੋਂ ਕੇ ਕੱਲ ਅਜੀਤ 'ਚ ਲੱਗਾ ਸੀਗਾ, ਅੱਜ ਟ੍ਰਿਬਿਊਨ 'ਚ ਲੱਗਾ, ਉਹ ਕਾਫੀ ਵੱਡਾ ਹੈ ਉਹ।
ਹੂੰ। ਹੂੰ।
ਤਾਂ ਉਹਦੇ ਵਿੱਚ ਬੀਬੀ ਖਾਲੜਾ ਜੀ ਦਾ ਬਕਾਇਦਾ ਨਾਮ ਹੈ।
ਜੀ ਜੀ ਜੀ।
ਖਾਲੜਾ ਮਿਸ਼ਨ ਆ ਗਿਆ ਤਾਂ ਸਮਝ ਲਓ ਬੀਬੀ ਖਾਲੜਾ ਜੀ ਆ ਗਏ।
ਹੂੰ, ਨਾਮ ਆ ਗਏ ਬਿਲਕੁਲ ਜੀ।
ਤਾਂ ਇਹ ਤਿੰਨ ਹੀ ਮੇਨ ਜਿੱਦਾਂ ਕਹਿ ਲਓ ਕਿ ਇਸ ਵੇਲੇ ਲੀਡਰ ਨੇ, ਬੀਬੀ ਖਾਲੜਾ ਜੀ, ਤਰਸੇਮ ਸਿੰਘ ਜੀ ਤੇ ਸਰਬਜੀਤ ਸਿੰਘ ਜੀ ਇਸ ਵੇਲੇ।
ਹੂੰ। ਜੀ। ਹੂੰ। ਜੀ, ਜਿਹੜੇ ਜਿਹੜੇ ਮੌਕੇ 'ਤੇ ਕਹਿ ਸਕਦੇ ਹਾਂ ਆਪਾਂ ਹੈਗੇ ਨੇ।
ਹਾਂਜੀ, ਇਸ ਵੇਲੇ ਤਿੰਨ ਲੀਡਰ ਨੇ। ਤਾਂ ਬਾਕੀ ਹੁਣ ਅਗਾਂਹ ਕੌਣ ਆਏਗਾ?
ਜੀ।
ਔਰ ਸੁਧਾਰਵਾਦੀ ਲੀਡਰ ਇਹਨਾਂ ਦੇ ਨਾਲ ਜਾਣਗੇ ਵੀ ਨਹੀਂ।
ਹੂੰ।
ਸਿਮਰਨਜੀਤ ਸਿੰਘ ਮਾਨ ਹੋਰਾਂ ਚੋਂ ਤੇ ਜਾਣਾ ਕਿਹਨੇ ਆ?
ਜੀ ਜੀ ਬਿਲਕੁਲ।
ਠੀਕ ਹੈ ਜੀ। ਹੁਣ ਅਕਾਲੀ ਦਲ ਬਾਦਲ ਜਿਹੜਾ ਉਹ ਕਿਸ ਤਰ੍ਹਾਂ ਅੱਗੇ ਚੱਲੇਗਾ, ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਵੀ ਨਿਗਾਹ ਰਹੇਗੀ ਕਿ ਕੱਲ ਨੂੰ ਇਹਨਾਂ ਦਾ, ਕਿਉਂਕਿ ਹਾਲ ਦੀ ਘੜੀ ਤੋਂ ਵਿੱਚ ਵਿਚਾਲੇ ਨੇ,
ਹੂੰ। ਜੀ।
ਵਿੱਚ ਵਿਚਾਲੇ ਆ ਨਾ, ਉਹਨਾਂ ਦੀ ਜੋ ਸੇਵਾ ਹੈ ਹਾਲ ਫਿਲਹਾਲ ਕਹਿ ਲਓ ਕਿ ਐਸਜੀਪੀਸੀ ਨੇ ਰੋਕ ਰੱਖੀ ਹੈ, ਤਾਂ ਉਹ ਸਿੱਧੇ ਤੌਰ ਤੇ ਤਾਂ ਕਿਸੇ ਤਨਜ਼ੀਮ ਨੂੰ ਜੁਆਇਨ ਨਹੀਂ ਕਰ ਸਕਦੇ ਜਦੋਂ ਤੱਕ ਉਹਨਾਂ ਦੇ ਖਿਲਾਫ ਉਹ ਕਮੇਟੀ ਜਾਂਚ ਵਾਸਤੇ ਬੈਠੀ ਹੈ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਫੈਸਲਾ ਕੋਈ ਲੈਂਦੇ ਨਹੀਂ, ਬਿਲਕੁਲ।
ਹਾਂਜੀ ਬਿਲਕੁਲ।
ਜੀ।
ਤੇ ਉਸ ਤੋਂ ਬਾਅਦ ਉਹਨਾਂ ਦਾ ਵੀ ਇੱਕ ਫੈਸਲਾ ਮਾਇਨੇ ਰੱਖਦਾ ਹੈ ਨਾ, ਉਹ ਕਿੱਧਰ ਜਾ ਰਹੇ ਆ?
ਹੂੰ, ਬਿਲਕੁਲ। ਜੀ ਜੀ ਜੀ।
ਕੀ ਉਹ ਇਸੇ ਦਲ ਚ ਆ ਕੇ ਰਲ ਜਾਣਗੇ ਜਾਂ ਹੋ ਸਕਦਾ ਕੋਈ ਉਹਨਾਂ ਦਾ ਆਪਣਾ ਦਲ ਹੋਵੇ?
ਹੂੰ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਕਈ ਮਹੀਨਿਆਂ ਤੋਂ ਕਹਿ ਰਿਹਾ ਕਿ ਬਈ ਭਾਜਪਾ ਲਈ ਕਿਹੜਾ ਦਲ ਹੋਏਗਾ ਜੋ ਉਹਨਾਂ ਦੇ ਮੁਫੀਦ ਹੋਏਗਾ ਗੱਠਜੋੜ ਵਾਸਤੇ?
ਆਪਣਾ ਦਲ ਹੋਵੇ। ਜੀ। ਹੂੰ। ਹੋਏਗਾ ਕੋਈ ਨਾ ਕੋਈ ਜ਼ਰੂਰ, ਪਰ ਹੋਏਗਾ ਕਿਹੜਾ ਇਹ ਨਹੀਂ ਪਤਾ।
ਕੋਈ ਨਾ ਕੋਈ ਕੋਈ ਨਾ ਕੋਈ ਤਾਂ ਹੋਏਗਾ ਨਾ, ਉਹ ਜਿਹੜੀ ਸਾਡੇ ਲਈ ਬਣਾਈ ਹੋਈ ਆ ਨਾ, ਉਹ ਰੱਬਾ ਕਿੱਥੇ ਕੋਈ ਲੁਕਾਈ ਹੋਈ ਆ ਜਿਹੜੀ ਸਾਡੇ ਲਈ ਬਣਾਈ ਹੋਈ ਆ।
ਜੀ ਜੀ ਜੀ। ਸਾਡੇ ਲਈ ਬਣਾਈ ਹੋਈ, ਬਿਲਕੁਲ।
ਉਹ ਹੁੰਦਾ ਨਾ ਵੀ ਕੋਈ ਤਾਂ ਹੈ ਨਾ।
ਹੂੰ।
ਤਾਂ ਉਹ ਭਾਜਪਾ ਵਾਲੇ ਵੀ ਕਿਤੇ ਨਾ ਕਿਤੇ ਨਾ ਬੜੇ ਅਹਿਮ ਰੋਲ ਚ ਹੋਣਗੇ ਕਿ ਇੱਕ ਅਲਾਈਡ ਤਾਂ ਉਹ ਲੱਭਣਗੇ, ਉਹ ਕਿਹੜਾ ਉਹ ਕਿਹੜਾ ਹਾਂਜੀ ਉਹ ਕਿਹੜਾ।
ਹੂੰ। ਸਹੀ ਗੱਲ, ਉਹ ਵੀ ਦੇਖ ਰਹੇ ਹੋਣੇ, ਲਾਈਟਾਂ ਲਾ ਕੇ ਵੇਖ ਰਹੇ ਨੇ ਵੀ ਹੁਣ ਕਿਹੜਾ ਹਨਾ।
ਤਾਂ ਉੱਥੋਂ ਹੀ ਤੁਹਾਨੂੰ ਸਪਸ਼ਟ ਹੋ ਜਾਊਗੀ ਸਾਰੀ ਗੇਮ ਕਿ ਕਿੱਦਾਂ ਘੁੰਮ ਰਹੀ ਹੈ।
ਜੀ। ਹੂੰ, ਬਿਲਕੁਲ ਬਿਲਕੁਲ।